ਵਿੱਚ ਹੀ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਖਾਸ ਕਰਕੇ ਹਲਕਾ ਜੰਡਿਆਲਾ ਵਿੱਚ ਸਰਦਾਰ ਹਰਭਜਨ ਸਿੰਘ ਈ.ਟੀ.ਓ ਸਾਹਿਬ ਹੋਰਾਂ ਦੀ ਰਹਿਨੁਮਾਈ ਵਿੱਚ ਕਿਸ ਤੇਜ਼ੀ ਨਾਲ ਔਰ ਕਿਸ ਤਾਕਤ ਨਾਲ ਆ ਰਿਹਾ ਹੈ। ਔਰ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ, ਸਾਡੀ ਪਾਰਟੀ ਇੱਕ ਮਿਸ਼ਨ ਲੈ ਕੇ ਆਈ ਸੀ ਪੰਜਾਬ ਨੂੰ ਬਚਾਉਣ ਵਾਸਤੇ, ਪਚੱਤਰ ਸਾਲਾਂ ਦੇ ਕੋਹੜ ਤੋਂ ਪੰਜਾਬ ਨੂੰ ਕੱਢਣ ਵਾਸਤੇ। ਮੈਨੂੰ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਅਸੀਂ ਆਪਣੇ ਉਸ ਮਿਸ਼ਨ ਵੱਲ ਬੜੀ ਤੇਜ਼ੀ ਨਾਲ ਵੱਧ ਰਹੇ ਹਾਂ, ਦਿਨ ਬ ਦਿਨ ਵੱਧ ਰਹੇ ਹਾਂ। ਪੰਜਾਬ ਦੇ ਜੋ ਅਸੀਂ ਕੰਮ ਪਿਛਲੇ ਤਿੰਨ ਸਾਲਾਂ 'ਚ ਕਰਤੇ, ਉਹ ਪਚੱਤਰ ਸਾਲਾਂ 'ਚ ਨਹੀਂ ਕੰਮ ਕਦੇ ਹੋਏ ਸੀ। ਬਿਜਲੀ ਫ੍ਰੀ ਹੋ ਗਈ, ਮੰਤਰੀ ਸਾਹਿਬ ਬੈਠੇ ਨੇ, ਸਕੂਲ ਵਧੀਆ ਹੋ ਗਏ। ਜਦੋਂ ਮੈਂਬਰ ਹੁੰਦੇ ਸੀ ਸਰਵਿਸ ਸਿਲੈਕਸ਼ਨ ਬੋਰਡ ਦੇ, ਕਿੱਦਾਂ ਭਰਤੀਆਂ ਹੁੰਦੀਆਂ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਲੇਕਿਨ ਇਸ ਵਾਰ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਮੈਰਿਟ ਔਰ ਕਾਬਲੀਅਤ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਰਹੀ ਆ। ਮੇਰੇ ਖਿਆਲ ਨਾਲ ਇਹੀ ਬਦਲਾਅ ਹੈਗਾ। ਇਸੇ ਵਾਸਤੇ ਅਸੀਂ ਪੰਜਾਬ ਪੰਜਾਬ ਚ ਆਮ ਆਦਮੀ ਪਾਰਟੀ ਸਰਕਾਰ ਲੈ
ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸਤਿ ਸ੍ਰੀ ਅਕਾਲ।
ਕਿੰਨਾ ਖੁਸ਼ੀ ਹੋ ਰਹੀ ਹੈ?
ਦੇਖੋ, ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਸਾਡੇ ਸਰਦਾਰ ਜਗਰੂਪ ਸਿੰਘ ਜੀ ਰੂਬੀ, ਜਿਹੜੇ ਕਾਂਗਰਸ ਦੇ ਵਿੱਚ ਬਹੁਤ ਸਰਗਰਮ ਨੇਤਾ ਨੇ ਔਰ ਜਿਨ੍ਹਾਂ ਨੇ ਜਿਨ੍ਹਾਂ ਨੂੰ ਪੰਜਾਬ ਕਾਂਗਰਸ ਕਮੇਟੀ ਨੇ ਤਿੰਨ ਵਾਰੀ ਅਹ, ਸਕੱਤਰ ਜਿਹੜਾ ਆ ਉਹ ਬਣਾਇਆ ਸੀਗਾ ਔਰ ਇਲਾਕੇ ਦੇ ਵਿੱਚ ਪੂਰਾ ਇਹਨਾਂ ਦਾ ਨਾਮ ਆ। ਦੂਸਰੇ ਮੇਰੇ ਵੀਰ ਸਰਦਾਰ ਤਜਿੰਦਰ ਸਿੰਘ ਜੀ ਚੰਦੀ ਸਾਹਿਬ, ਇਹ ਵੀ ਅਹ, ਸਕੱਤਰ ਨੇ ਬੀਜੇਪੀ ਦੇ ਅਹ, ਜਿਹੜੀ ਓਬੀਸੀ ਵਿੰਗ ਦੇ। ਸੋ ਇਹਨਾਂ ਦੋਵਾਂ ਵੀਰਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਮੈਂ ਸਮਝਦਾ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਅੱਜ ਬੜਾ ਅ, ਸਾਡੀ ਪਾਰਟੀ ਵਾਸਤੇ ਬਹੁਤ ਮਹਾਨ ਦਿਨ ਆ ਔਰ ਅਸੀਂ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦੇ ਮਜ਼ਬੂਤ ਜਿਹੜੇ ਆ ਉਹ ਹੋਏ ਆ, ਕਿਉਂਕਿ ਸਾਡੇ ਕੋਲ ਅ, ਕਾਫੀ ਦੋ ਹਜ਼ਾਰ ਸਤਾਰਾਂ ਤੋਂ ਸੋਲਾਂ ਤੋਂ ਤੁਹਾਨੂੰ ਪਤਾ ਮੈਂ ਪਾਰਟੀ ਦੇ ਨਾਲ ਜੁੜਿਆ ਹੋਇਆ ਔਰ ਭਾਵੇਂ ਕਿ ਦੂਸਰੀਆਂ ਪਾਰਟੀਆਂ ਦੇ ਵਿੱਚ ਸੀਗੇ ਇਹ ਵੀਰ, ਪਰ ਸਾਡਾ ਆਪਸੀ ਕਦੀ ਨਹੀਂ ਇਹੋ ਜਿਹਾ ਰਿਹਾ ਕਿ ਅਸੀਂ ਪਾਰਟੀ ਤੌਰ ਤੇ ਵਿਚਰਦੇ ਸੀਗੇ। ਅਸੀਂ ਆਪਣੇ ਇੱਕ ਦੂਜੇ ਦੇ ਫੰਕਸ਼ਨਾਂ ਤੇ, ਘਰੇਲੂ ਫੰਕਸ਼ਨਾਂ ਤੇ ਅਸੀਂ ਜਾਂਦੇ ਹਾਂ। ਸਾਡਾ ਬਹੁਤ ਪਿਆਰ ਸੀਗਾ। ਸਾਡੇ ਹਲਕੇ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਅਸੀਂ ਮਤਲਬ ਪਾਰਟੀ ਬਾਜ਼ੀ ਦੇ ਵਿੱਚ ਆ ਕੇ ਕੋਈ ਇਹੋ ਜਿਹਾ ਵਿਤਕਰਾ ਕਰਦੇ ਹਾਂ। ਸੋ ਅੱਜ ਮੈਨੂੰ ਬੇਹੱਦ ਖੁਸ਼ੀ ਹੈ ਇਸ ਗੱਲ ਦੀ ਕਿ ਇਹਨਾਂ ਨੇ ਅਹ, ਆਪਣੀ ਜਿਹੜੀਆਂ ਪਾਰਟੀਆਂ ਸੀਗੀਆਂ ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆ ਔਰ ਸਾਡਾ ਹਲਕਾ ਬਹੁਤ ਮਜ਼ਬੂਤ ਹੋਇਆ। ਸਿਰਫ ਇਹਨਾਂ ਦੇ ਜੁਆਇਨ ਕਰਨ ਦੇ ਨਾਲ ਮੈਂ ਸਮਝਦਾ ਸਿਰਫ ਮੇਰੇ ਜੰਡਿਆਲਾ ਗੁਰੂ ਹਲਕੇ ਨੂੰ ਹੀ ਨਹੀਂ ਬਲਕਿ ਪੂਰੇ ਪੰਜਾਬ ਨੂੰ ਫਾਇਦਾ ਹੋਊਗਾ, ਕਿਉਂਕਿ ਜਿਹੜਾ ਵੀ ਵਿਅਕਤੀ ਕਿਸੇ ਪੋਜੀਸ਼ਨ ਤੇ ਹੁੰਦਾ ਹੈ ਉਹਨਾਂ ਦੇ ਸਾਰੇ ਜਗ੍ਹਾ ਤੇ ਲਿੰਕ ਹੁੰਦੇ ਨੇ। ਅੱਜ ਸੈਂਕੜੇ ਪਰਿਵਾਰ ਇਹਨਾਂ ਦੇ ਨਾਲ ਜਿਹੜੇ ਨੇ ਉਹ ਆਏ ਨੇ। ਤੁਸੀਂ ਦੇਖਿਆ ਹੋਊਗਾ ਠਾਠਾਂ ਮਾਰਦਾ ਇਕੱਠ ਜਿਹੜਾ ਉਹ ਅੱਜ ਖੁਸ਼ ਆ, ਯੂਥ ਸਾਡੇ ਨਾਲ ਬਹੁਤ ਜੁੜਿਆ। ਸੋ ਮੈਂ ਇਹਨਾਂ ਨੂੰ welcome ਆਖਦਾ, ਜੀ ਆਇਆਂ ਨੂੰ ਆਖਦਾ ਔਰ ਪਾਰਟੀ ਦੇ ਵਿੱਚ ਜੋ ਬਣਦਾ ਮਾਣ ਸਤਿਕਾਰ ਆ ਉਹ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇ।
ਮੰਤਰੀ ਸਾਹਿਬ, ਦੋ ਹਜ਼ਾਰ ਸਤਾਈ ਦੇ ਵਿੱਚ ਮਜ਼ਬੂਤ। ਯਾਰ ਭਾਜੀ, ਇੱਕ ਮਿੰਟ ਰੁਕ ਜਾ ਯਾਰ।
ਦੇਖੋ, ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਜਿਹੜੀ ਪੰਜਾਬ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਅਸੀਂ ਦੋ ਹਜ਼ਾਰ ਬਾਈ ਦੀ ਜਦੋਂ ਇਲੈਕਸ਼ਨ ਲੜੀ ਸੀਗੀ, ਅਸੀਂ ਕਿਹਾ ਸੀਗਾ ਕਿ ਅਸੀਂ ਆਪਣੇ ਕੰਮ ਲੈ ਕੇ ਜਿਹੜੇ ਆ ਉਹ ਜਨਤਾ ਦੇ ਵਿੱਚ ਜਾਵਾਂਗੇ।
ਯਾਰ ਭਾਈ ਯਾਰ, ਇੱਕ ਮਿੰਟ ਯਾਰ।
ਆਪਣੀਆਂ ਗਰੰਟੀਆਂ ਜਿਹੜੀਆਂ ਦਿੱਤੀਆਂ ਹੋਈਆਂ ਨੇ ਉਹ ਗਰੰਟੀਆਂ ਪੂਰੀਆਂ ਕਰਕੇ ਜਨਤਾ ਦੇ ਵਿੱਚ ਜਾਵਾਂਗੇ। ਸੋ ਮੈਂ ਸਮਝਦਾ ਕਿ ਦੋ ਤਿੰਨ ਸਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਲੋਕ ਹਿੱਤ ਦੇ ਵਿੱਚ ਜਿਹੜੇ ਨੇ ਫੈਸਲੇ ਲਏ ਨੇ, ਚਾਹੇ ਉਹ ਆਮ ਆਦਮੀ ਕਲੀਨਿਕ ਬਣਾਉਣ ਦਾ ਫੈਸਲਾ ਹੋਵੇ, ਚਾਹੇ ਸਕੂਲ ਆਫ ਐਮੀਨੈਂਸ ਬਣਾਉਣ ਦਾ ਫੈਸਲਾ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਬਣਾਉਣ ਦਾ ਫੈਸਲਾ ਹੋਵੇ, ਚਾਹੇ ਇਸ ਵਾਰੀ ਬਜਟ ਦੇ ਵਿੱਚ ਪੈਂਹਠ ਲੱਖ ਜਿਹੜੇ ਪਰਿਵਾਰ ਨੇ ਉਹਨਾਂ ਵਾਸਤੇ ਦਸ ਲੱਖ ਰੁਪਏ ਤੱਕ ਦਾ ਜਿਹੜਾ ਕੈਸ਼ਲੈਸ ਇਲਾਜ ਦੀ ਜਿਹੜੀ ਆ ਸਹੂਲਤ ਦਿੱਤੀ ਆ, ਉਹ ਬਹੁਤ ਵੱਡੀ ਸਹੂਲਤ ਆ ਜੀ ਸਾਡੇ ਲਈ। ਤੇ ਤੁਹਾਨੂੰ ਪਤਾ ਇਲਾਜ ਕੋਲੋਂ ਗਰੀਬ ਪਰਿਵਾਰ ਜਿਹੜੇ ਨੇ ਉਹਨਾਂ ਦੇ ਵਿੱਚ ਬੜੀ ਮੁਸ਼ਕਲ ਆ ਜਾਂਦੀ ਸੀਗੀ। ਸੋ ਇਸ ਬਜਟ ਦੇ ਵਿੱਚ ਉਹਦੀ ਪ੍ਰੋਵੀਜ਼ਨ ਕੀਤੀ ਗਈ ਆ। ਯੁੱਧ ਨਸ਼ਿਆਂ ਦੇ ਵਿਰੁੱਧ ਅਸੀਂ ਬਹੁਤ ਵੱਡੀ ਪੱਧਰ ਤੇ ਛੇੜਿਆ ਹੋਇਆ ਔਰ ਸਾਨੂੰ ਬਹੁਤ ਪੋਜ਼ਿਟਿਵ ਰਿਜ਼ਲਟ ਜਿਹੜੇ ਨੇ ਪਿਛਲੇ ਦਿਨਾਂ ਦੇ ਵਿੱਚ ਉਹਦੇ ਵਿੱਚ ਸਾਡੇ ਕੋਲ ਆਏ ਨੇ। ਬਵੰਜਾ ਹਜ਼ਾਰ ਦੇ ਕਰੀਬ ਨੌਕਰੀ ਮਾਨ ਸਾਹਿਬ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਦੇ ਚੁੱਕੇ ਨੇ। ਬਿਜਲੀ ਦੀਆਂ ਦਰਾਂ, ਮੈਂ ਹਰ ਮੰਚ ਤੇ ਕਹਿੰਦਾ ਹੁੰਦਾ ਸੀਗਾ ਕਿ ਬਿਜਲੀ ਮਹਿਕਮਾ ਮੁਨਾਫੇ ਦੇ ਵਿੱਚ, ਚਾਹੇ ਕਿ ਅਸੀਂ ਛੇ ਸੌ ਯੂਨਿਟ ਬਿਜਲੀ ਫ੍ਰੀ ਦੇ ਰਹੇ ਹਾਂ, ਪਰ ਫਿਰ ਵੀ ਸਾਡਾ ਬਿਜਲੀ ਮਹਿਕਮਾ ਜਿਹੜਾ ਉਹ ਮੁਨਾਫੇ ਦੇ ਵਿੱਚ ਚੱਲ ਰਿਹਾ। ਕੱਲ ਜਦੋਂ ਅਸੀਂ ਕੋਈ ਹਿਸਾਬ ਕਿਤਾਬ ਕੀਤਾ ਤੇ ਉਸ ਤੋਂ ਬਾਅਦ ਅਸੀਂ ਟੈਰਿਫ ਰੇਟ ਜੋ ਜੋ ਬਿਜਲੀ ਦੇ ਰੇਟ ਹੁੰਦੇ ਨੇ ਉਹ ਘਰੇਲੂ ਵਾਸਤੇ ਵੀ, ਕਮਰਸ਼ੀਅਲ ਵਾਸਤੇ ਵੀ, ਇੰਡਸਟਰੀ ਵਾਸਤੇ ਵੀ ਅਸੀਂ ਬਿਜਲੀ ਦੇ ਰੇਟ ਘੱਟ ਕਰ ਦਿੱਤੇ ਨੇ, ਕਿਉਂਕਿ ਜਿੰਨਾ ਸਾਨੂੰ ਫਾਇਦਾ ਹੋਇਆ ਸੀਗਾ ਬਿਜਲੀ ਵਿਭਾਗ ਦੇ ਵਿੱਚੋਂ ਉਹ ਸਿੱਧਾ ਫਾਇਦਾ ਉਹਨਾਂ ਦਾ ਖਪਤਕਾਰਾਂ ਨੂੰ ਜਿਹੜਾ ਆ ਉਹ ਦੇ ਦਿੱਤਾ ਗਿਆ। ਸੋ ਇੱਕ ਅਪ੍ਰੈਲ ਤੋਂ ਜਿਹੜੇ ਘਟੇ ਰੇਟ ਨੇ ਬਿਜਲੀ ਦੇ, ਉਹਦੇ ਅਨੁਸਾਰ ਜਿਹੜਾ ਆ ਉਹ ਬਿੱਲ ਆਊਗਾ।
ਸਰ, ਇੱਕ ਅਪ੍ਰੈਲ ਨੂੰ ਕਣਕ ਦੀ ਖਰੀਦ ਸ਼ੁਰੂ ਹੋ ਰਹੀ ਹੈ, ਮੁਕੰਮਲ ਅਰੇਂਜਮੈਂਟ?
ਬਿਲਕੁਲ, ਸਾਡੇ ਕੋਲ ਅਰੇਂਜਮੈਂਟ ਆ ਜੀ ਪੂਰੇ, ਸਾਡਾ ਫੂਡ ਸਪਲਾਈ ਵਿਭਾਗ ਪੂਰੀ ਤਰ੍ਹਾਂ ਸਤਰਕ ਆ ਔਰ ਨਾ ਅਸੀਂ ਪਹਿਲਾਂ ਕੋਈ ਮੁਸ਼ਕਲ ਆਉਣ ਦਿੱਤੀ ਹੈ, ਨਾ ਅੱਗੇ ਮੁਸ਼ਕਲ ਆਉਣ ਦਿਆਂਗੇ।